ਹਾਂਜੀ, ਇਹ ਫ਼ਾਜ਼ਿਲਕਾ ਮਲੋਟ ਰੋਡ ਹੈ। ਆਹ ਸ਼ਹਿਰ ਫ਼ਾਜ਼ਿਲਕਾ ਆ ਗਿਆ ਤੇ ਇੱਧਰ ਆ ਗਿਆ ਜੀ ਪਿੰਡ ਜੋੜਕੀ, ਕੰਕਰ ਵਾਲੀ, ਤੁਰਕਾਂ ਵਾਲੀ, ਪੈਂਚਾਂ ਵਾਲੀ। ਇਹ ਰਸਤਾ ਹੈ। ਇੱਧਰ ਆ ਖੇੜਾ ਪੈਟਰੋਲ ਪੰਪ ਆ ਗਿਆ ਜੀ। ਮੇਨ ਗੱਲ ਅਸੀਂ ਕੀ ਕਰਨੀ ਚਾਹੁੰਦੇ ਹਾਂ, ਬੜੇ ਅਫਸੋਸ ਦੀ ਗੱਲ ਹੈ ਵੀ ਇੱਧਰ ਆ ਮੰਡੀ ਵਾਲਾ ਗੇਟ ਹੈ। ਮੰਡੀ ਵਾਲੇ ਗੇਟ ਦੇ ਕੋਲ ਕਈ ਸਾਲਾਂ ਤੋਂ ਅਸੀਂ ਦੇਖਦੇ ਹਾਂ ਵੀ ਨਿਰਾ ਹੀ ਐਕਸੀਡੈਂਟ ਦਾ ਘਰ ਜਿਹੜਾ ਕਾਰਨ ਬਣਿਆ ਵੀ ਆਹ ਮਲੋਟ ਨੂੰ, ਆਹ ਇੱਧਰ ਸ਼ਹਿਰ ਫ਼ਾਜ਼ਿਲਕਾ ਆ ਗਿਆ, ਇੱਧਰ ਆਹ ਸੜਕ ਮਲੋਟ ਨੂੰ ਗਈ ਜੀ। ਮਲੋਟ ਫ਼ਾਜ਼ਿਲਕਾ ਰੋਡ ਹੈ ਤੇ ਮਲੋਟ ਫ਼ਾਜ਼ਿਲਕਾ ਰੋਡ ਤੇ ਕਈ ਸਾਲਾਂ ਤੋਂ ਜਿਹੜਾ ਇੱਕ ਮੌਤ ਦਾ ਕਾਰਨ, ਐਕਸੀਡੈਂਟ ਦਾ ਕਾਰਨ ਬਣਿਆ, ਬਹੁਤ ਤਕੜਾ ਖੱਡਾ ਹੈ ਸੜਕ ਦੇ ਉੱਪਰ। ਤੇ ਅਸੀਂ PWD ਮਹਿਕਮੇ ਨੂੰ ਬੇਨਤੀ ਕਰਦੇ ਹਾਂ ਤੇ ਇੱਥੋਂ ਦੇ ਵਿਧਾਇਕ ਮਾਨਯੋਗ ਨਰਿੰਦਰ ਸਵਨਾ ਜੀ ਨੂੰ ਬੇਨਤੀ ਕਰਦੇ ਹਾਂ ਵੀ ਆਹ ਗੇਟ ਗਿਆ ਮੰਡੀ ਨੂੰ, ਦਾਣਾ ਮੰਡੀ ਫ਼ਾਜ਼ਿਲਕਾ ਤੇ ਸਬਜ਼ੀ ਮੰਡੀ ਫ਼ਾਜ਼ਿਲਕਾ ਨੂੰ ਗੇਟ ਗਿਆ ਜੀ। ਹਾਂਜੀ, ਆਹ ਦੇਖ ਲਓ ਵੀ ਇੱਥੇ ਆਹ ਖੱਡਾ ਹੈ। ਇੱਥੇ ਜਿਹੜਾ ਖੱਡਾ ਹੈ ਨਾ, ਸਭ ਤੋਂ ਵੱਡੀ ਗੱਲ ਕੀ ਹੈ, ਆਹ ਦੇਖੋ ਟੈਂਪੂ ਲੰਘ ਰਿਹਾ, ਟੈਂਪੂ ਵੀ ਬੜਾ ਔਖਾ ਲੰਘ ਰਿਹਾ ਹੈ। ਆਹ ਮੋਟਰਸਾਈਕਲ ਵਾਲਾ ਲੰਘ ਰਿਹਾ ਬੜਾ ਔਖਾ। ਤੇ ਆਹ ਦੇਖੋ, ਆਹ ਮਾਰੂਤੀ ਕਾਰ ਲੰਘੀ ਹੈ। ਵੀ ਇੱਧਰੋਂ ਜਦੋਂ ਆਈਏ, ਮੰਡੀ ਵਾਲੇ ਪਾਸਿਓਂ ਆਈਏ, ਤਾਂ ਸਭ ਤੋਂ ਵੱਡਾ ਕਾਰਨ ਆਹ ਖੱਡਾ ਹੋ ਗਿਆ ਐਕਸੀਡੈਂਟ ਦਾ ਕਾਰਨ। ਉਸ ਤੋਂ ਬਾਅਦ ਇਹ ਖੱਡੇ ਹੋ ਗਏ ਐਕਸੀਡੈਂਟ ਦੇ ਕਾਰਨ। ਉਸ ਤੋਂ ਬਾਅਦ ਆਹ ਖੱਡਾ ਹੋ ਗਿਆ ਤੇ ਉਹ ਖੱਡੇ ਹੋ ਗਏ। ਵੀ ਅੱਜ ਤੱਕ ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ ਇਹਨਾਂ ਖੱਡਿਆਂ ਵੱਲ, PWD ਨੇ ਕੋਈ ਧਿਆਨ ਨਹੀਂ ਦਿੱਤਾ। ਸੜਕ ਦਾ ਹਾਲ ਦੇਖ ਲਓ ਕਿਹੋ ਜਿਹਾ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਐਕਸੀਡੈਂਟ ਤੋਂ ਬਚਾਉਣ ਲਈ, ਆਹ ਦੇਖੋ ਕਿੰਨਾ ਔਖਾ ਕੰਮ ਹੈ। ਆਹ ਦੇਖੋ ਮੋਟਰਸਾਈਕਲ ਵਾਲੇ ਕਿੰਨੇ ਔਖੇ ਲੰਘ ਰਹੇ ਹੈ। ਤੇ ਇਹਨਾਂ ਨੂੰ ਬਚਾਉਣ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹ ਸੜਕ ਦੀ ਮੁਰੰਮਤ ਜਿਹੜੀ ਹੈ ਮਲੋਟ ਫ਼ਾਜ਼ਿਲਕਾ ਰੋਡ ਦੇ ਉੱਤੇ, ਇਹ ਸੜਕ ਨੂੰ ਜਲਦੀ ਤੋਂ ਜਲਦੀ ਤੁਸੀਂ ਬਣਾਓ ਤਾਂ ਜੋ ਨੌਜਵਾਨ ਐਕਸੀਡੈਂਟਾਂ ਤੋਂ ਬਚ ਸਕਣ। ਧੰਨਵਾਦ ਜੀ। ਮਾਨਯੋਗ ਨਰਿੰਦਰ ਸਵਨਾ ਜੀ ਨੂੰ ਬੇਨਤੀ ਕਰਦੇ ਹਾਂ, PWD ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਇਹ ਸੜਕ ਦਾ ਤੁਸੀਂ ਹੱਲ ਜ਼ਰੂਰ ਕਰੋ, ਇਹਨਾਂ ਖੱਡਿਆਂ ਦਾ ਹੱਲ ਜ਼ਰੂਰ ਕਰੋ, ਤਾਂ ਜੋ ਫ਼ਾਜ਼ਿਲਕਾ ਨਿਵਾਸੀ ਜਾਂ ਏਰੀਏ ਦੇ ਨਿਵਾਸੀ ਇਸ ਐਕਸੀਡੈਂਟ ਤੋਂ, ਭਾਰੀ ਐਕਸੀਡੈਂਟਾਂ ਤੋਂ ਬਚ ਸਕਣ। ਧੰਨਵਾਦ ਜੀ।